ਜ਼ਿਲ੍ਹਾ ਹੁਸ਼ਿਆਰਪੁਰ, ਹਲਕਾ ਦਸੂਹਾ ਦੇ ਅਧੀਨ ਆਉਣ ਵਾਲੇ ਪਿੰਡ ਸਿਪਰੀਆਂ ਦਾ ਰਹਿਣ ਵਾਲਾ ਰਮੇਸ਼ ਲਾਲ, ਜੋ ਕਿ ਦੋ ਹਜ਼ਾਰ ਤੇਈ ਦੇ ਵਿੱਚ ਦੁਬਈ ਗਿਆ ਸੀ। ਰਮੇਸ਼ ਬਹੁਤ ਹੀ ਗਰੀਬ ਪਰਿਵਾਰ ਨਾਲ ਸੰਬੰਧਿਤ ਰੱਖਦਾ ਹੈ। ਉਹ ਸਿਪਰੀਆਂ ਪਿੰਡ ਨੂੰ ਛੱਡ ਕੇ ਦੁਬਈ ਵਿੱਚ ਮਜ਼ਦੂਰੀ ਕਰਨ ਲਈ ਗਿਆ ਸੀ, ਪਰ ਅੱਜ ਉਹ ਦੁਬਈ ਦੇ ਇੱਕ ਨਿੱਜੀ ਹਸਪਤਾਲ ਵਿਖੇ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ ਹੈ। ਜਾਣਕਾਰੀ ਦਿੰਦੇ ਹੋਏ ਰਮੇਸ਼ ਦੀ ਮਾਂ ਨੇ ਦੱਸਿਆ ਕਿ ਰਮੇਸ਼ ਦੇ ਘਰ ਵਿੱਚ ਪਤਨੀ ਅਤੇ ਦੋ ਬੱਚੇ ਹਨ। ਰਮੇਸ਼ ਘਰ ਵਿੱਚ ਇੱਕ ਇਕੱਲਾ ਹੀ ਕਮਾਉਣ ਵਾਲਾ ਵਿਅਕਤੀ ਹੈ। ਉਹ ਮਜ਼ਦੂਰੀ ਦੇ ਕੰਮ ਕਰਨ ਲਈ ਦੁਬਈ ਗਿਆ ਸੀ, ਪਰ ਦੋ ਮਹੀਨੇ ਪਹਿਲਾਂ ਉਹ ਉੱਥੇ ਚੱਕਰ ਆਉਣ ਕਰਕੇ ਡਿੱਗ ਗਿਆ ਤੇ ਬੇਹੋਸ਼ ਹੋ ਗਿਆ। ਉਸ ਤੋਂ ਬਾਅਦ ਉਸ ਦੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਹੁਣ ਉਸ ਦੀ ਹਾਲਤ ਬਹੁਤ ਹੀ ਗੰਭੀਰ ਹੈ। ਰਮੇਸ਼ ਦੀ ਮਾਂ ਨੇ ਦੱਸਿਆ ਕਿ ਪਰਿਵਾਰ ਉਸ ਨੂੰ ਘਰ ਵਾਪਸ ਲਿਆਉਣਾ ਚਾਹੁੰਦਾ ਹੈ, ਪਰ ਕਿਹਾ ਜਾਂਦਾ ਹੈ ਕਿ ਉਸ ਨੂੰ ਘਰ ਲਿਆਉਣ ਲਈ ਅਠਾਈ ਲੱਖ ਰੁਪਏ ਖਰਚ ਆਉਣਗੇ। ਅਸੀਂ ਬਹੁਤ ਗਰੀਬ ਹਾਂ, ਅਸੀਂ ਅਠਾਈ ਲੱਖ ਦਾ ਪ੍ਰਬੰਧ ਕਿਵੇਂ ਕਰਾਂਗੇ? ਰਮੇਸ਼ ਦੀ ਮਾਂ ਨੇ ਤੇ ਪਰਿਵਾਰ ਨੇ ਰਮੇਸ਼ ਨੂੰ ਘਰ ਵਾਪਸ ਲਿਆਉਣ ਲਈ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੋਂ ਮਦਦ ਦੀ ਮੰਗ ਕੀਤੀ ਹੈ। ਬਾਕੀ ਤੁਸੀਂ ਵੀ ਦੇਖੋ ਪੰਜਾਬ ਨੇਸ਼ਨ ਤੋਂ ਜਸਬੀਰ ਸਿੰਘ ਦੀ ਬਿਊਰੋ ਰਿਪੋਰਟ।
ਮੈਂ ਰਮੇਸ਼ ਲਾਲ ਮੇਰਾ ਪੁੱਤਰ ਹੈ, ਬਿਮਾਰ ਹੋਇਆ ਸੀਗਾ, ਦੋ ਦੋ ਸਾਲ ਹੋ ਗਏ ਗਏ ਉਹਨੂੰ ਸਾਨੂੰ ਹੁਣ ਚੱਕਰ ਆਇਆ, ਉਹਨੂੰ ਡਿੱਗ ਪਿਆ। ਸਾਨੂੰ ਨਹੀਂ ਪ ਦੱਸਿਆ ਉਹਨਾਂ ਨੇ, ਕੁਛ ਨਹੀਂ ਦੱਸਿਆ ਵੀ ਵੀ ਕਿੱਦਾਂ ਕੀ ਹੋਇਆ ਕੀ ਨਹੀਂ। ਚੁੱਕ ਕੇ ਦਾਖਲ ਕਰ ਦਿੱਤਾ। ਦਾਖਲ ਤੋਂ ਬਾਅਦ ਅਸੀਂ ਕਈ ਵਾਰੀ ਪੁੱਛਿਆ ਵੀ ਸਾਨੂੰ ਦੱਸੋ ਵੀ ਕੀ ਕੀ ਦੁੱਖ ਹੋਇਆ, ਕੀ ਤਕਲੀਫ ਹੋਈ, ਸਾਨੂੰ ਕੋਈ ਨਾ ਕੋਈ ਗੱਲ ਨਹੀਂ ਕਰਦੇ। ਜਦੋਂ ਸਾਡਾ ਰਿਸ਼ਤੇਦਾਰ ਕੋਈ ਜਾਂਦਾ ਹੈ, ਉਹ ਕਹਿੰਦਾ ਵੀ ਤੁਸੀਂ ਅਠਾਈ ਲੱਖ ਰੁਪਈਆ ਕਰੋ ਤਾਂ ਅਸੀਂ ਤੁਹਾਡੇ ਬੇਟੇ ਨੂੰ ਅਸੀਂ ਕਿਸੇ ਤਰ੍ਹਾਂ ਵੀ ਭੇਜ ਦਿੰਦੇ ਹਾਂ। ਅਸੀਂ ਸਾਡੇ ਕੋਲ ਅਠਾਈ ਲੱਖ ਰੁਪਈਆ ਹੁੰਦਾ ਤਾਂ ਅਸੀਂ ਦਿਹਾੜੀ ਦਿਹਾੜੀਦਾਰ ਕਰਕੇ ਕਿਉਂ ਭੇਜਦੇ? ਅਸੀਂ ਘਰ ਨਾ ਕੋਈ ਬਿਜ਼ਨਸ ਆਪਣਾ ਖੋਲ੍ਹਦੇ। ਤਾਂ ਹੁਣ ਸਾਨੂੰ ਇਹ ਹੈ ਪ੍ਰੋਬਲਮ, ਸਾਨੂੰ ਕੋਈ ਹਦਾਇਤ ਦਿੱਤੀ ਜਾਵੇ ਤਾਂ ਮੇਰਾ ਬੱਚਾ ਆਪਣੇ ਪੰਜਾਬ 'ਚ ਆ ਜਾਵੇ, ਅਸੀਂ ਕੋਈ ਇਲਾਜ ਮਾਮਲਾ ਉਹਦਾ ਕਰਾਈਏ ਪੂਰਾ।
ਹਾਂਜੀ, ਮੇਰਾ ਨਾਮ ਬਿੰਦਰ ਕੌਰ ਹੈ ਅਤੇ ਮੇਰੇ ਜੇਠ ਜੀ ਰਮੇਸ਼ ਲਾਲ, ਜੋ ਕਿ ਦੋ ਸਾਲ ਪਹਿਲਾਂ ਬਾਹਰ ਗਏ ਸੀ ਦੁਬਈ ਵਿੱਚ, ਉੱਥੇ ਅਚਾਨਕ ਉਹ ਬਿਮਾਰ ਹੋ ਗਏ। ਇਸ ਕਰਕੇ ਉਹਨਾਂ ਦੀ ਸੀਰੀਅਸ ਕੰਡੀਸ਼ਨ ਹੈ ਅਤੇ ਉਹ ਲੇਬਰ ਵਿੱਚ ਗਏ ਆ ਬਾਹਰ, ਅਤੇ ਇਹਨਾਂ ਦੀ ਪਰਿਵਾਰ ਦੀ ਹਾਲਾਤ ਇੰਨੀ ਖਰਾਬ ਹੈ ਨਾ, ਮਤਲਬ ਕਿ ਇਹਨਾਂ ਤੋਂ ਰਾਸ਼ਨ ਪਾਉਣ ਵਾਸਤੇ ਵੀ ਪੈਸਾ ਨਹੀਂ ਹੈਗਾ ਅਤੇ ਗਰੀਬ ਪਰਿਵਾਰ ਹੈ ਅਤੇ ਇਹਨਾਂ ਦੀ ਸੰਸਥਾ ਕੋਈ ਵੀ ਹੈ ਮਦਦ ਕਰੇ। ਅਤੇ ਬਾਹਰ ਉਹ ਇਹੋ ਜਿਹੀਆਂ ਏਜੰਸੀਆਂ ਹੈ ਜੋ ਕਿ ਅਠਾਈ ਲੱਖ ਰੁਪਈਆ ਉਹਨਾਂ ਨੂੰ ਭਾਰਤ ਲਿਆਉਣ ਵਾਸਤੇ ਮੰਗ ਰਹੇ ਹੈ। ਇਸ ਕਰਕੇ ਅਠਾ ਸਾਡੇ ਕੋਲ ਅਠਾਈ ਲੱਖ ਰੁਪਈਆ ਨਹੀਂ ਹੈ ਅਤੇ ਅਸੀਂ ਕਿੱਥੋਂ ਉਹਨਾਂ ਨੂੰ ਇੱਥੇ ਬਾ ਇੱਥੇ ਲਿਆ ਭਾਰਤ ਵਿੱਚ ਲਿਆਈਏ? ਅਤੇ ਇਸ ਕਰਕੇ ਸਾਡੀ ਇਹੀ ਮੰਗ ਹੈ ਕਿ ਮੇਰੇ ਜੇਠ ਨੂੰ ਜਿੱਦਾਂ ਵੀ ਹੈ ਇੰਡੀਆ ਭੇਜਿਆ ਜਾਵੇ ਅਤੇ ਅਸੀਂ ਜੋ ਕਿ ਇੱਧਰ ਇਲਾਜ ਉਹਦਾ ਕਰਵਾ ਸਕੀਏ।
ਕਿ ਤੁਸੀਂ ਅੱਜ ਗਰੀਬ ਪਰਿਵਾਰ ਦੀ ਮਤਲਬ ਕਿ ਹਾਲਾਤ ਦੇਖ ਕੇ, ਸੁਣ ਕੇ ਉਹਨਾਂ ਦੀ ਹੈਲਪ ਕਰਨ ਲਈ ਆਏ ਆ। ਭਾਜੀ, ਇਹ ਮੈਂ ਕਹਿਣਾ ਚਾਹੁੰਦੀ ਹਾਂ ਪੰਜਾਬ ਸਰਕਾਰ ਨੂੰ, ਭਾਰਤ ਸਰਕਾਰ ਨੂੰ ਕਿ ਇਹ ਜਿਹੜੀ ਫੈਮਿਲੀ ਪਰਿਵਾਰ ਆ, ਬਹੁਤ ਜ਼ਿਆਦਾ ਗਰੀਬ ਆ।
ਇਹ ਮਤਲਬ ਕਿ ਇਹਨਾਂ ਦੇ ਪਾਪਾ ਦੋ ਸਾਲ ਹੋ ਗਏ ਕਿ ਬਾਹਰ ਗਏ ਸੀਗੇ। ਉੱਥੇ ਜਾ ਕੇ ਅਚਾਨਕ ਉਹਨਾਂ ਨੂੰ ਚੱਕਰ ਆਇਆ, ਜਿਹਦੇ ਕਾਰਨ ਉਹਨਾਂ ਦੀ ਜਿਹੜੀ ਕੰਡੀਸ਼ਨ ਸੀ ਬਹੁਤ ਜ਼ਿਆਦਾ ਖਰਾਬ ਹੋ ਗਈ ਅਤੇ ਹੁਣ ਉਹ ਹੋਸਪਿਟਲ ਵਿੱਚ ਦਾਖਲ ਆ, ਦੋ ਮਹੀਨੇ ਹੋ ਗਏ ਆ, ਕਿਉਂਕਿ ਨਾ ਹੀ ਬੱਚਿਆਂ ਨਾਲ ਗੱਲ ਹੁੰਦੀ ਆ, ਨਾ ਹੀ ਘਰਵਾਲੀ ਨਾਲ ਗੱਲ ਹੁੰਦੀ ਆ। ਅਸੀਂ ਤਾਂ ਭਾਅ ਜੀ ਇਹੀ ਕਹਿਣਾ ਚਾਹੁੰਦੇ ਹਾਂ ਕਿ ਜਿੱਦਾਂ ਵੀ ਹੈਗੀ ਆ, ਇਸ ਪਰਿਵਾਰ ਦੀ ਹੈਲਪ ਕੀਤੀ ਜਾਵੇ। ਔਰ ਬੱਚੇ ਛੋਟੇ ਛੋਟੇ ਆ, ਇਹਨਾਂ ਵਿੱਚ ਕਮਾਉਣ ਵਾਲਾ ਤਾਂ ਕੋਈ ਨਹੀਂ ਸੀਗਾ। ਉਹ ਆਪਣੇ ਬੱਚਿਆਂ ਲਈ ਹੀ ਬਾਹਰ ਕਮਾਉਣ ਵਾਸਤੇ ਗਏ ਸੀਗੇ, ਜਦ ਕਿ ਉੱਧਰ ਜਾ ਕੇ ਉਹ ਬਿਮਾਰ ਹੋ ਗਏ। ਹੁਣ ਮਤਲਬ ਕਿ ਅਸੀਂ ਤਾਂ ਇਹੀ ਅਪੀਲ ਕਰਾਂਗੇ ਹਰ ਵੀ ਜਲਦੀ ਤੋਂ ਜਲਦੀ ਉਹਨਾਂ ਨੂੰ ਇੰਡੀਆ ਬੁਲਾਇਆ ਜਾਵੇ, ਜਦ ਕਿ ਇੱਧਰ ਕੋਈ ਵੀ ਹੋਸਪਿਟਲ ਆਪਣੇ ਬੱਚਿਆਂ 'ਚ ਆ ਜਾਵੇ ਅਤੇ ਉਹਦਾ ਜੋ ਇਲਾਜ ਆ ਉਹ ਕਰਵਾਇਆ ਜਾਵੇ। ਉਹਨਾਂ ਨੇ ਮੰਗ ਕੀਤੀ ਭਾਅ ਜੀ ਅਠਾਈ ਲੱਖ ਦੀ। ਇਹਨਾਂ ਕੋਲ ਤਾਂ ਇਸ ਟਾਈਮ ਇੱਕ ਰੁਪਿਆ ਵੀ ਹੈ ਨਹੀਂ। ਉਹਨਾਂ ਨੇ ਅਠਾਈ ਲੱਖ ਰੁਪਇਆ ਕਿੱਥੋਂ ਕਰਨਾ ਆ? ਕਿਉਂਕਿ ਇਹ ਬਹੁਤ ਜ਼ਿਆਦਾ ਗਰੀਬ ਪਰਿਵਾਰ ਆ। ਜਲਦੀ ਤੋਂ ਜਲਦੀ ਮਤਲਬ ਕਿ ਇਹਨਾਂ ਦੀ ਹੈਲਪ ਕੀਤੀ ਜਾਵੇ, ਜੋ ਇਹਨਾਂ ਦਾ ਹਸਬੈਂਡ ਆ ਉਹਨਾਂ ਨੂੰ ਇੰਡੀਆ ਲਿਆਇਆ ਜਾਵੇ ਤਾਂ ਇੱਧਰ ਇਲਾਜ ਕਰਾਇਆ ਜਾਵੇ।